ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਈਦ ਦਾ ਦਿਨ ਚੜ੍ਹਿਆ ਈਦ ਦਾ ਤਿਹਾਰ ਹੈ ਮੈਂ ਸਾਰੇ ਮਾਨਵਤਾ ਨੂੰ ਸਾਰੇ ਪੰਜਾਬੀਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅੱਜ ਅਸੀਂ ਜਲੰਧਰ ਦੇ ਵਿੱਚ ਈਦ ਮਨਾਉਣ ਦੇ ਮੌਕੇ ਤੇ ਸਾਰੇ ਜਣੇ ਪਹੁੰਚੇ ਐ ਨਵਾਜ ਪੜੀ ਗਈ ਹੈ ਤੇ ਪੂਰੀ ਮਾਨਵਤਾ ਦੀ ਖੁਸ਼ਹਾਲੀ ਦੇ ਲਈ ਇੱਥੇ ਅਰਦਾਸ ਕੀਤੀ ਗਈ ਹੈ ਤੇ ਏਕਤਾ ਸਾਰਿਆਂ ਦੇ ਇਕੱਠੇ ਰਹਿਣ ਦੀ ਸਦ ਭਾਵਨਾ ਦੀ ਅਰਦਾਸ ਕੀਤੀ ਗਈ ਹੈ। ਮੈਨੂੰ ਆਕੇ ਇੱਥੇ ਬੜੀ ਖੁਸ਼ੀ ਹੋਈ। ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ-ਬਹੁਤ Eid ਦੀ ਮੁਬਾਰਕਵਾਦ ਦੇਣਾ। ਸਭ ਦੀ Eid ਦੇ ਨਾਲ ਉਸ ਨੂੰ ਮਣ ਪਾਈ ਚੱਲਣਾ Eid ਦੀ ਮੁਬਾਰਕਵਾਦ ਕਰੀਓ। ਤੁਹਾਡ ਨਾਲ ਹਾਂ ਜੀ ਹਾਂ ਨਾਲ ਖੜੇ ਹੋ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਸਾਰੇ ਖੁਸ਼ਹਾਲ ਰਹਿਣ ਤੇ ਸਾਰੇ ਏਕਤਾ আর ਸਦ ਭਾਵਨਾ ਦੇ ਨਾਲ ਇੱਥੇ ਦਾ ਮਾਹੌਲ ਰਹੇ ਸਾਰਿਆਂ ਦੇ ਦਿਲਾਂ ਦੇ ਵਿੱਚ ਖੁਸ਼ੀ আর ਪਿਆਰ ਰਹੇ ਸੀਐਮ ਸਾਹਿਬ ਅ ਕੱਲ ਤੋਂ ਹੀ ਹਿਮਾਚਲ ਦੇ ਸੀਐਮ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਿਹੜੇ ਉਹ ਬਾਅਦ ਚ ਕਰ ਲਾਂਗੇ ਆਪਾਂ ਈਦ ਦੀ ਗੱਲ ਕਰੀਏ ਮੈਂ ਕੱਲ ਹਿਮਾਚਲ ਦੇ ਮੁੱਖ ਮੰਤਰੀ ਸੁੱਕੂ ਜੀ ਨਾਲ ਗੱਲਬਾਤ ਕੀਤੀ ਹੈ ਜਿਹੜਾ ਹਿਮਾਚਲ ਦੇ ਵਿੱਚ ਇੱਕ ਅਣਸੁਖਾਵੀ ਘਟਨਾ ਵਾਪਰੀ ਹੈ ਉਸ ਦੇ ਤਹਿਤ ਉਹਨਾਂ ਨੂੰ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਨਫ਼ਰਤ ਫੈਲਾ ਰਹੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਆਇਸ਼ ਜਾਰੀ ਕੀਤੀ ਹੈ ਔਰ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਹਿਮਾਚਲ ਤੇ ਪੰਜਾਬੀਆਂ ਦਾ ਹਮੇਸ਼ਾ ਤੋਂ ਨੌ ਮਾਸ ਦੇ ਰਿਸ਼ਤੇ ਦੇ ਮਾਣਾ ਮੰਗੂ ਪਿਆਰ ਰਿਹਾ ਤੇ ਇਸ ਪਿਆਰ ਨੂੰ ਆਪਾਂ ਨੇ ਬਣਾ ਕੇ ਰੱਖਣਾ ਹੈ ਜਿਹੜੇ ਲੋਕ ਨਫ਼ਰਤ ਫੈਲਾਉਂਦੇ ਆ ਉਹਨਾਂ ਦੇ ਵਹਿਕਾਵੇ ਵਿੱਚ ਨਾ ਆ ਕੇ ਐਸੀ ਪਿਆਰ ਦੇ ਵਿੱਚ ਰਹਿਣਾ ਤੇ ਇੱਕ ਦੂਜੇ ਦਾ ਸਤਿਕਾਰ ਕਰਨਾ ਸਾਨੂੰ ਹਿਮਾਚਲੀਆਂ ਦੀ ਤੇ ਹਿਮਾਚਲ ਦੀ ਸਾਨੂੰ ਐਸੀ ਪੁਰਾਣੇ ਪੰਜਾਬੀਆਂ ਸਾਨੂੰ ਇੱਕ ਦੂਸਰੇ ਦੀ ਲੋੜ ਹੈ ਅਸੀਂ ਹਮੇਸ਼ਾ ਇਕੱਠੇ ਰਹਿਣਾ ਤੇ ਇਕੱਠੇ ਹੀ ਹਮੇਸ਼ਾ ਰਹਾਂਗੇ ਕਿਸੇ ਤਰ੍ਹਾਂ ਦੀ ਨਾਪਰਦ ਦੀ ਭਾਵਨਾ ਸਾਡੇ ਵਿੱਚਕਾਰ ਜਿਹੜੇ ਕਲਤ ਅਨਸਰ ਪੈਦਾ ਕਰਨਾ ਚਾਹੁੰਦੇ ਆ ਉਹਨਾਂ ਦੇ ਕਹਿ ਤੇ ਨਹੀਂ ਹੋਏਗੀ ਇਹ ਹੀ ਗੱਲ ਮੁੱਖ ਮੰਤਰੀ ਜੀ ਹਿਮਾਚਲ ਦੇ ਨਾਲ ਹੋਈ ਹੈ ਤੇ ਉਹਨਾਂ ਨੇ ਵਿਸ਼ਵਾਸ ਰਵਾਇਆ ਕਿ ਇੱਥੇ ਹਰ ਤਰੀਕੇ ਦੀ ਸਦਭਾਵਨਾ আর ਪਿਆਰ ਰਹੇਗਾ ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਨਗੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਕੀ ਲੱਗਦਾ ਕੰਗਨਾ ਦੇ ਬਿਆਨਾਂ ਤੋਂ ਬਾਅਦ ਇਹ ਸਾਰਾ ਕੁਝ ਇਹ ਭਾਜਪਾ ਦੀ ਨਫ਼ਰਤ ਦੀ ਰਾਜਨੀਤੀ ਹੈ ਜਿਹੜੀ ਕਿ ਉਹ ਜਾਣ ਬੁੱਝ ਕੇ ਫੈਲਾਉਂਦੇ ਐ ਆਪਾਂ ਨੇ ਇਸ ਤਰ੍ਹਾਂ ਦੀ ਰਾਜਨੀਤੀ ਵਿੱਚ ਨਹੀਂ ਆਣਾ ਐਸੀ ਪਿਆਰ ਦੇ ਵਿੱਚ ਰਹਿਣਾ ਇਹ ਤਾਂ ਇਹ ਤਾਂ ਜੋ ਪਾਣੀ ਦਾ ਸੰਕਟ ਬਹੁਤ ਜ਼ਿਆਦਾ ਹੋ ਰਿਹਾ ਹੈ ਕਈ ਜਗ੍ਹਾ ਪਾਣੀ ਬਹੁਤ ਘੱਟਦਾ ਜਾ ਰਿਹਾ ਹੈ ਇਹਦੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ ਪਵਿੱਤਰ ਜਲ ਆ ਰਿਹਾ ਹੈਗਾ ਜ਼ਰੂਰੀ ਹੈ ਪਾਣੀ ਬਹੁਤ ਜ਼ਰੂਰੀ ਹੈ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਹੈ ਬਾਣੀ ਵਿੱਚ ਵੀ ਆਉਂਦਾ ਹੈ ਤੇ ਸਾਨੂੰ ਵੀ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਣੀ ਦੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਾਮ ਸੰਭਾਲ ਕਰੀਏ ਤੇ ਪਾਣੀ ਉਹਨਾਂ ਵਰਤੇ ਜਿਨ੍ਹਾਂ ਦੀ ਲੋੜ ਹੈ ਤੇ ਜਿਹੜਾ ਪਾਣੀ ਥੱਲੇ ਨੂੰ ਘਟਦਾ ਜਾ ਰਿਹਾ ਹੈ ਇਸ ਦੀ ਚਿੰਤਾ ਕਰੀਏ ਤੇ ਇਸ ਦੇ ਹੱਲ ਲੱਭੀਏ ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਦੇ ਯੋਗ ਹੱਲ ਲੱਭ ਕੇ ਸਹੀ ਤਰੀਕੇ ਦੇ ਨਾਲ ਪਾਣੀ ਦੀ ਵਰਤੋਂ ਅਰੇ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ